ਰੂਪਨਗਰ 'ਚ ਹੋਏ ਦਰਦਨਾਕ ਸੜਕ ਹਾਦਸੇ 'ਚ 3 ਨੌਜਵਾਨਾਂ ਦੀ ਮੌਤ ਹੋਈ ਹੈ। ਹਾਦਸਾ ਰੂਪਨਗਰ ਦੇ ਨੇੜੇ ਪਿੰਡ ਬਲਮਗੜ੍ਹ ਮਦਵਾੜਾ ਵਿਖੇ ਵਾਪਰਿਆ ਹੈ। ਚੰਡੀਗੜ੍ਹ ਵਾਲੀ ਸਾਈਡ ਤੋਂ ਆਪਣੇ ਮੋਟਰਸਾਈਕਲ ਤੇ ਆ ਰਹੇ ਹਰਮਨਪ੍ਰੀਤ ਸਿੰਘ ਅਤੇ ਗੁਰਜੰਟ ਸਿੰਘ ਦੀ ਸਾਹਮਣੇ ਵਾਲੇ ਪਾਸੋਂ ਲੱਕੜ ਨਾਲ ਭਰੇ ਆ ਰਹੇ ਟਰੈਕਟਰ ਟਰਾਲੀ ਨਾਲ ਭਿਆਨਕ ਟੱਕਰ ਹੋ ਗਈ। ਦੋਵਾਂ ਮੋਟਰਸਾਈਕਲ ਸਵਾਰਾਂ ਵਿੱਚੋਂ ਇੱਕ ਦੀ ਤਾਂ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜੇ ਨੇ ਪੀਜੀਆਈ ਵਿਖੇ ਇਲਾਜ ਦੌਰਾਨ ਦਮ ਤੋੜ ਦਿੱਤਾ। ਇਸ ਦੇ ਨਾਲ ਹੀ ਟਰੈਕਟਰ ਪਲਟਣ ਕਰਕੇ ਟਰੈਕਟਰ ਤੇ ਬੈਠੇ ਭੁਪਿੰਦਰ ਸਿੰਘ ਨਾਮ ਦੇ ਨੌਜਵਾਨ ਦੇ ਵੀ ਲੱਕੜਾਂ ਹੇਠ ਦੱਬਣ ਕਰਕੇ ਮੌਤ ਹੋਈ ਹੈ। ਹਾਦਸੇ 'ਚ ਮਾਰੇ ਗਏ ਤਿੰਨੋਂ ਨੌਜਵਾਨਾਂ ਦੀ ਉਮਰ 22 ਤੋਂ 23 ਸਾਲ ਦੇ ਵਿਚਕਾਰ ਸੀ। ਮ੍ਰਿਤਕ ਹਰਮਨਪ੍ਰੀਤ ਸਿੰਘ ਵਾਸੀ ਮੌਜਲੀਪੁਰ, ਗੁਰਜੰਟ ਸਿੰਘ ਵਾਸੀ ਰੋਲ ਮਾਜਰਾ ਆਪਸ 'ਚ ਦੋਸਤ ਸਨ ਅਤੇ ਦੋਵਾਂ ਨੇ ਰਿਆਤ ਕਾਲਜ ਤੋਂ ਇਕੱਠੇ ਹੀ ਬੀਐਸਸੀ ਕੀਤੀ ਸੀ। ਹਰਮਨਪ੍ਰੀਤ ਨੇ ਆਈਲੈਟਸ 'ਚ 7.5 ਬੈਂਡ ਲਏ ਸਨ ਅਤੇ ਉਸਨੇ ਕੈਨੇਡਾ ਜਾਣ ਲਈ ਫਾਈਲ ਲਗਾਈ ਹੋਈ ਸੀ। ਇਸੇ ਤਰ੍ਹਾਂ ਹਾਦਸੇ 'ਚ ਮਾਰਿਆ ਗਿਆ ਭੁਪਿੰਦਰ ਸਿੰਘ ਵਾਸੀ ਮਦਵਾੜਾ ਰੋਪੜ ਵੀ ਚਾਰ ਭੈਣਾਂ ਦਾ ਇਕੱਲਾ ਭਰਾ ਸੀ। ਹਾਦਸੇ ਤੋਂ ਬਾਅਦ ਤਿੰਨੋਂ ਮ੍ਰਿਤਕਾਂ ਦੇ ਪਰਿਵਾਰਾਂ 'ਚ ਮਾਤਮ ਦਾ ਮਾਹੌਲ ਹੈ।
6 ਵਜੇ ਬੱਲਮਗੜ੍ਹ ਮਦਵਾੜੇ ਪਿੰਡ ਦੇ ਲਾਗੇ ਇੱਕ ਟਰੈਕਟਰ ਹੈ PB 12 AB 0457 Swaraj, ਲਾਲ ਰੰਗ ਦਾ, ਇਹ ਲੱਕੜ ਨਾਲ ਭਰਿਆ ਜਾ ਰਿਹਾ ਸੀ ਆਪਣੇ ਮਦਵਾੜੇ ਵੱਲ ਨੂੰ। ਅੱਗੇ ਤੋਂ ਇੱਕ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜੋ ਗੁਰਜੰਟ ਸਿੰਘ ਤੇ ਹਰਪ੍ਰੀਤ ਸਿੰਘ, ਤੇ ਇਹ ਟਰੈਕਟਰ ਦੇ ਵਿੱਚ, ਮਤਲਬ ਟਰੈਕਟਰ ਮੋਟਰਸਾਈਕਲ ਦੇ ਵਿੱਚ ਵੱਜਿਆ ਤੇ ਇਹਨਾਂ ਮੁੰਡਿਆਂ ਦੀ ਇੱਕ ਦੀ ਰਸਤੇ 'ਚ ਮੌਤ ਹੋ ਗਈ ਹੈ, ਇੱਕ ਦੀ ਪੀਜੀਆਈ ਜਾ ਕੇ ਮੌਤ ਹੋ ਗਈ ਹੈ। ਤੇ ਟਰੈਕਟਰ ਦੇ ਉੱਤੇ ਇੱਕ ਭੁਪਿੰਦਰ ਸਿੰਘ ਨਾਂ ਦਾ ਬੰਦਾ ਬੈਠਾ ਸੀ, ਉਹ ਟਰੈਕਟਰ ਦੇ ਥੱਲੇ ਆਉਣ ਕਰਕੇ ਉਹਦੀ ਵੀ ਮੌਤ ਹੋ ਗਈ ਹੈ।
ਤੇ ਹਾਦਸੇ ਦਾ ਕਾਰਨ ਕੀ ਹੈ, ਹੁਣ ਤੱਕ ਜਾਂਚ ਦੇ ਵਿੱਚ ਸਾਹਮਣੇ ਆਇਆ?
ਹਾਦਸੇ ਦਾ ਕਾਰਨ ਤਾਂ ਇਹ, ਇੱਕ ਤਾਂ ਬਾਰਿਸ਼ ਲੱਗੀ ਹੋਈ ਸੀ, ਇੱਕ ਉੱਥੇ ਰੋਡ ਤੇ ਟਰਨ ਹੈਗੀ ਹੈ ਜਿੱਥੇ ਹਾਦਸਾ ਹੋਇਆ ਹੈ, ਤੇ ਟਰੈਕਟਰ ਸਪੀਡ ਵਿੱਚ ਸੀਗਾ, ਇਸ ਕਰਕੇ ਹਾਦਸਾ ਹੋ ਗਿਆ।
ਤੇ ਇਹਦੇ 'ਚ ਹੁਣ ਲੇਟੈਸਟ ਕਾਰਵਾਈ ਕੀ ਹੈ ਹੁਣ ਕੀਤੀ ਜਾ ਰਹੀ ਹੈ?
ਹੁਣ ਮੁਕੱਦਮਾ ਦਰਜ ਕਰ ਲਿਆ ਹੈ। ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਰਹੇ ਹਾਂ ਮ੍ਰਿਤਕਾਂ ਦਾ। ਉਹ ਤੋਂ ਬਾਅਦ ਤਫਤੀਸ਼ ਮੁਕੰਮਲ ਕਰਾਂਗੇ। ਜੋ ਵੀ ਅਗਲੀ ਕਾਰਵਾਈ ਬਣਦੀ ਹੈ, ਦੋਸ਼ੀ ਨੂੰ ਗ੍ਰਿਫਤਾਰ ਕਰਕੇ ਚਲਾਨ ਪੇਸ਼ ਅਦਾਲਤ ਕਰਾਂਗੇ ਉਹਦੇ ਖਿਲਾਫ।
ਤੇ ਮ੍ਰਿਤਕਾਂ ਦੀ ਕਿੰਨੀ ਕਿੰਨੀ ਉਮਰ ਸੀ ਤੇ ਕਿਆ ਇਸ ਟਾਈਮ ਕਰਦੇ ਸੀ?
ਇਹ ਲਗਭਗ 22-23 ਸਾਲ ਦੇ ਹੈ ਤਿੰਨੋਂ ਹੀ ਬੰਦੇ, ਤਿੰਨੋਂ ਹੀ ਮੁੰਡੇ।
ਕੀ ਕਰਦੇ ਸੀ ਇਹ ਹੁਣ ਕੰਮ ਕਾਰ?
ਇਹ ਸਟੂਡੈਂਟ ਸੀਗੇ, ਪੜ੍ਹਦੇ ਸੀਗੇ। ਇੱਕ ਮੁੰਡਾ ਜਿਹੜਾ ਭੁਪਿੰਦਰ ਸਿੰਘ ਹੈ, ਇਹ ਮਿਹਨਤ ਮਜ਼ਦੂਰੀ ਕਰਦਾ ਸੀ।
ਰੋਪੜ ਤੋਂ ਸੱਜਣ ਸੈਣੀ ਦੀ ਰਿਪੋਰਟ, ਪੰਜਾਬ ਟੁਡੇ।